ਸਿੱਖਸ ਆਫ ਅਮਰੀਕਾ ਦੇ ਲਈ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਸਰਦਾਰ ਸਰਬਜੀਤ ਸਿੰਘ ਬਖਸ਼ੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਉਹਨਾਂ ਦੀ ਯਾਦ ਵਿੱਚ ਸਿੱਖਸ ਆਫ ਅਮਰੀਕਾ ਨੇ ਮੈਰੀਲੈਂਡ ਵਿੱਚ ਕੀਰਤਨ ਦਰਬਾਰ ਰੱਖਿਆ, ਜੋ ਸਿੱਖਸ ਆਫ ਅਮਰੀਕਾ ਦੇ ਬੋਰਡ ਆਫ ਡਾਇਰੈਕਟਰ ਸਨ ਤੇ ਨਾਲ ਹੀ ਉਹਨਾਂ ਦੀ ਯਾਦ ਵਿੱਚ ਕੀਰਤਨ ਅਰਦਾਸ ਕਰਕੇ ਉਹਨਾਂ ਨੂੰ ਯਾਦ ਕੀਤਾ ਜਾਏਗਾ। ਸਾਰਿਆਂ ਨੇ, ਜਿਨ੍ਹਾਂ ਵਿੱਚ ਚੇਅਰਮੈਨ, ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਤੇ ਸਭ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਦੱਸ ਦਈਏ ਕਿ ਸਿੱਖਸ ਆਫ ਅਮਰੀਕਾ ਦੇ ਬੋਰਡ ਆਫ ਡਾਇਰੈਕਟਰ ਸਰਬਜੀਤ ਸਿੰਘ ਬਖਸ਼ੀ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ ਤੇ ਉਹਨਾਂ ਦੀ ਯਾਦ ਵਿੱਚ ਇਹ ਕੀਰਤਨ ਦਰਬਾਰ ਰੱਖਣ ਤੋਂ ਬਾਅਦ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਉਹ ਇੱਕ ਚੰਗੇ ਸ਼ਖਸ ਸਨ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਮੈਰੀਲੈਂਡ ਦੇ ਵਿੱਚ ਉਹਨਾਂ ਦੇ ਯਾਦ ਦੇ ਵਿੱਚ ਇਹ ਕੀਰਤਨ ਦਰਬਾਰ ਸਜਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਆਭਾਰੀ ਹਾਂ ਜਿਹੜੇ ਅੱਜ ਤੁਸੀਂ ਸਾਰੇ ਆਏ ਵੀਕਡੇ ਵਿੱਚ। ਬਖਸ਼ੀ ਸਾਹਿਬ, ਉਹਨਾਂ ਨੂੰ ਮੈਂ ਬਖਸ਼ੀ ਸਾਹਿਬ ਹੀ ਕਹਿੰਦਾ ਸੀ ਹਮੇਸ਼ਾ। ਉਹ ਇਸ ਹਾਲ ਵਿੱਚ ਕਿੰਨੀ ਵਾਰੀ ਸਾਡੀ ਮੀਟਿੰਗਾਂ ਵਿੱਚ ਸਾਡੇ ਨਾਲ ਬੈਠੇ ਨੇ। ਤੇ ਅੱਜ ਤੁਸੀਂ ਕਹਿ ਰਹੇ ਸੀ ਕਿ ਪਰਿਵਾਰ ਕਰਦਾ ਹੈ, ਹੋਰ ਸੰਸਥਾਵਾਂ ਕਰਦੀਆਂ, ਅਸੀਂ ਉਹਨਾਂ ਦੇ ਪਰਿਵਾਰ ਹਾਂ। ਸਿੱਖਸ ਆਫ ਅਮਰੀਕਾ ਦੀ ਹੋਂਦ ਹੀ ਬਖਸ਼ੀ ਸਾਹਿਬ ਦੇ ਨਾਲ ਸ਼ੁਰੂ ਹੋਈ ਸੀ। ਉਹ ਸਿਰਫ ਡਾਇਰੈਕਟਰ ਹੀ ਨਹੀਂ, ਸਾਡੇ ਫਾਊਂਡਿੰਗ ਡਾਇਰੈਕਟਰ ਸਨ। ਸ਼ੁਰੂਆਤ ਵਿੱਚ ਸੋਨੀ ਸਾਹਿਬ, ਬਖਸ਼ੀ ਸਾਹਿਬ ਤੇ ਅਸੀਂ ਸਾਰਿਆਂ ਨੇ ਮਿਲ ਕੇ ਇਹ ਕੀਤਾ ਸੀ and he was there forever with us. ਜਿਸ ਦਿਨ ਪਰੇਡ ਹੋਣੀ ਸਾਡੀ ਫੋਰਥ ਆਫ ਜੁਲਾਈ ਦੀ, ਸਵੇਰੇ ਚਾਰ ਵਜੇ ਜਾ ਕੇ ਉਹਨਾਂ ਨੇ ਉੱਥੇ ਜਿੱਥੇ ਫਲੋਟ ਆਂਦਾ ਸੀ ਪਹੁੰਚ ਕੇ ਉਹਨੂੰ ਸਜਾਣਾ, ਉਹਨੂੰ ਤਿਆਰੀਆਂ ਕਰਨੀਆਂ, ਪੂਰਾ he used to do it himself. ਸਾਨੂੰ ਤੇ ਕਦੀ ਉਹਨਾਂ ਨੇ ਫੀਲ ਹੀ ਨਹੀਂ ਹੋਣ ਦਿੱਤਾ ਸੀ। ਹੁਣ ਪਿਛਲੇ ਕੁਝ ਇੱਕ ਸਾਲਾਂ ਤੋਂ ਥੋੜਾ ਜਿਹਾ ਉਹਨਾਂ ਦੀ ਤਬੀਅਤ ਠੀਕ ਨਹੀਂ ਰਹਿੰਦੀ ਸੀ, but he was always involved. ਔਰ ਕਦੇ ਅੱਜ ਤੱਕ ਮੈਨੂੰ ਨਹੀਂ ਯਾਦ ਕਿ ਉਹਨਾਂ ਨੇ ਕਿਸੇ ਦੀ ਕਦੇ ਬੁਰਾਈ ਕੀਤੀ ਹੋਏ ਜਾਂ ਕੋਈ ਕਿਸੇ ਦੀ ਬੈਕ ਬਾਈਟਿੰਗ ਕੀਤੀ ਹੋਏ। ਹੀ ਵਾਸ, ਜਿਵੇਂ ਸਾਜਿਦ ਸਾਹਿਬ ਨੇ ਕਿਹਾ, ਹੀ ਵਾਸ ਐਗਜ਼ੈਂਪਲਰੀ ਸਿੱਖ। ਔਰ ਹਮੇਸ਼ਾ ਹੀ ਜਿਵੇਂ ਭਾਈ ਸਾਹਿਬ ਜਗਮੋਹਨ ਸਿੰਘ ਜੀ ਨੇ ਦੱਸਿਆ ਕਿ ਉਹ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਗਏ ਨੇ, that is amazing. ਔਰ ਹਮੇਸ਼ਾ ਹੀ ਉਹਨਾਂ ਦਾ ਪੋਲਿਟਿਕਸ ਵਿੱਚ ਵੀ ਪੂਰਾ ਦਿਲਚਸਪੀ ਹੁੰਦੀ ਸੀ, ਪਰ ਬੜੇ ਹੀ ਇੱਕ ਨਾਨ ਕਨਫਰੰਟੇਸ਼ਨਲ ਵੇ ਵਿੱਚ, ਨੈਵਰ ਯੂਜ਼ਡ ਟੂ ਕਿ ਕਿਸੇ ਦੇ, not to step on anybody's foot. ਮੈਨੂੰ ਕਾਲ ਕਰਕੇ ਕਈ ਸਲਾਹਾਂ ਦਿੰਦੇ ਸੀ, ਪਰ ਹਮੇਸ਼ਾ ਕੌਮ ਵਾਸਤੇ ਕਿ ਯਾਰ ਤੁਸੀਂ ਇਹ ਇਹ ਕੰਮ ਕਰਨ ਲੱਗੇ ਹੋ, ਤੁਸੀਂ ਇਸ ਪੋਲੀਟੀਸ਼ੀਅਨ ਨੂੰ ਮਿਲਣ ਜਾ ਰਹੇ ਹੋ, ਸਿੱਖਾਂ ਬਾਰੇ ਕੁਝ ਇਹ ਗੱਲ ਕਰਨਾ। So that was his you know thinking. ਔਰ ਬੜਾ ਮਿਸ ਕਰਾਂਗੇ ਉਹਨਾਂ ਨੂੰ, he will be missed. ਮੈਂ thank you ਕਰਦਾ ਗੁਜਰਾਲ ਸਾਹਿਬ ਦਾ, ਗੁਰਚਰਨ ਗੁਰੂ ਜੀ ਦਾ, ਜਿਨ੍ਹਾਂ ਨੇ ਕਿ ਇਹ ਸਾਨੂੰ ਕਿਹਾ ਵੀ ਆਓ ਯਾਰ ਕਰੀਏ ਕੁਝ, ਤੇ ਅਸੀਂ ਇਹ ਸਾਰਾ ਉਪਰਾਲਾ ਕੀਤਾ ਹੈ। ਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਆ ਧੰਨਵਾਦੀ। ਭਾਈ ਸਾਹਿਬ ਜਗਮੋਹਨ ਸਿੰਘ ਜੀ, ਤੁਹਾਡੇ ਚਰਨ ਪਏ ਨੇ ਤੇ ਪੂਰਾ ਜੱਥਾ, ਤੁਹਾਡੇ ਬ੍ਰਦਰ ਸਾਰੇ ਆਏ ਨੇ। ਬਹੁਤ ਬਹੁਤ ਸੋਹਣਾ ਜਿੱਥੇ ਵੀ ਕੀਰਤਨ ਦਾ ਬਾਣੀ ਪੜ੍ਹੀ ਗਈ ਹੈ ਔਰ ਉਹ ਵੀ ਬਖਸ਼ੀ ਸਾਹਿਬ ਦੇ ਸਦਕੇ, ਉਹਨਾਂ ਦੀ ਅੱਜ ਜੋ ਵੀ ਹੈ ਉਹਨਾਂ ਕਰਕੇ ਇੱਥੇ ਅੱਜ ਬਾਣੀ ਵੀ ਪੜ੍ਹੀ ਗਈ ਹੈ। ਸੋ ਬਹੁਤ ਬਹੁਤ ਧੰਨਵਾਦੀ ਸਾਰਿਆਂ ਦਾ। ਤੇ ਹੋਰ ਜੇ ਕਿਸੇ ਨੇ ਕੁਝ ਬੋਲਣਾ ਹੈ ਤੇ ਬੋਲੋ ਉਹਨਾਂ ਦੇ ਬਾਰੇ ਕਿਸੇ ਨੇ ਕੁਝ, ਨਹੀਂ ਤੇ ਪਿੱਛੇ ਚਾਹ ਤੇ ਥੋੜੇ ਬਹੁਤ ਸਨੈਕਸ ਨੇ, ਉਹਨਾਂ ਦਾ ਅਸੀਂ ਸੇਵਨ ਕਰੀਏ ਤੇ ਨਾਲੇ ਸਰਬਜੀਤ ਬਖਸ਼ੀ ਸਾਹਿਬ ਨੂੰ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਕਿ ਤੁਸੀਂ ਅੱਜ ਆਏ ਹੋ ਵਰਕਿੰਗ ਡੇਜ਼ ਦੇ ਵਿੱਚ ਖਾਸ ਕਰ। ਲੇਕਿਨ ਅੱਜ it is so important ਕਿ ਮੈਂ ਮੈਂਸ਼ਨ ਕਰਾਂ ਕਿ what is my experience with Sardar Sarabjit Bakshi. ਔਰ ਸਭ ਤੋਂ ਪਹਿਲੇ ਤਾਂ ਮੈਂ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਕਿ ਅਹ, ਸਾਡੇ ਅਹ, ਤੁਸੀਂ ਖਾਸ ਕਰ ਜਿਹੜਾ ਕੀਰਤਨ ਕੀਤਾ ਹੈ, it was very touching. ਮੇਰਾ ਅਹ, ਹਮੇਸ਼ਾ ਜੀਐਨਐਫ ਸਪੈਸ਼ਲੀ ਗੁਰਦੁਆਰਾ ਸਾਹਿਬ ਜਿਹੜੇ ਨੇ, ਮੈਂ ਮੈਂ I'm attached with it. ਮੇਰੇ ਮੇਰੇ ਮਾਮੇ ਰੇਖੀ ਜਿਹੜੇ ਸਨ ਉੱਥੇ, ਖਾਸ ਕਰ ਉਹਨਾਂ ਦਾ ਬੜਾ ਬੜੀਆਂ ਸਰਵਿਸਿਜ਼ ਨੇ ਉਹਨਾਂ ਦੀਆਂ ਉੱਥੇ, ਤੇ ਮੈਂ ਹਮੇਸ਼ਾ ਫੀਲ ਲਾਈਕ ਕਿ that Gurdwara Sahib is I belong. ਮੈਂ ਉੱਥੇ ਖਾਸ ਕਰ ਜਦੋਂ ਵੀ ਜਾਂਦਾ, ਮੇਰੇ ਅਹ, ਮੈਂ spiritually attach with that Gurdwara Sahib. ਅਹ, ਇੱਕ ਤੇ ਤੁਸੀਂ ਅਹ, ਜਗਮੋਹਨ ਸਾਹਿਬ, ਤੁਹਾਡਾ thank you, ਤੁਸੀਂ ਇਤਨਾ ਅਹ, ਕੀਰਤਨ ਕੀਤਾ ਔਰ ਬੜਾ ਵੈਰੀ ਵੈਰੀ ਟੱਚਿੰਗ। ਔਰ ਮੇਰਾ ਮੈਂ ਸਮਝਦਾ ਸਰਬਜੀਤ ਬਖਸ਼ੀ ਸਾਹਿਬ is an ideal Sikh, is a model Sikh. ਮੈਂ ਉਹਨਾਂ ਨਾਲ ਮੇਰੇ ਐਕਸਪੋਜ਼ਰ ਜਿਹੜਾ ਸੀ ਅਹ, ਬੜਾ ਪੁਰਾਣਾ ਸੀ ਔਰ ਇਤਨੇ ਅਹ, ਇੱਕ ਲਫ਼ਜ਼ ਹੁੰਦਾ ਹੈ ਕੰਮ ਗੋ, ਆਪਣੇ ਆਪ 'ਚ ਮਸਤ ਰਹਿਣਾ, ਕਦੀ ਕਿਸੇ ਦੀ ਬੈਕ ਬਾਈਟਿੰਗ ਨਹੀਂ ਕਰਨੀ, ਕਦੀ ਕਿਸੇ ਦੇ ਖਿਲਾਫ ਨਹੀਂ ਬੋਲਣਾ ਔਰ ਇੰਨਾ ਮੁਹੱਬਤੀ ਔਰ ਇੰਨਾ ਟੱਚੀ। ਮੈਂ ਸਮਝਣਾ, ਦੇਖੋ, ਮੇਰੀ ਜ਼ਿੰਦਗੀ 'ਚ ਨਾ ਮੈਂ ਹਮੇਸ਼ਾ ਇੱਕ ਲਫ਼ਜ਼ ਜਿਹੜਾ ਮੈਂ ਸਮਝਣਾ ਹਰ ਸਿੱਖ ਨੂੰ ਇੱਕ ਮਾਡਲ ਸਿੱਖ ਹੋਣਾ ਚਾਹੀਦਾ, but he in my eyes he was a model Sikh ਕਿ ਬਾਬਾ ਜੀ ਨਾਲ ਅਟੈਚ, ਗੁਰਦੁਆਰਾ ਸਾਹਿਬ ਨਾਲ ਅਟੈਚ, ਕਿਸੇ ਬੰਦੇ ਦੀ ਮਾੜੀ ਗੱਲ ਨਹੀਂ ਕਰਨੀ, ਮੁਹੱਬਤ ਨਾਲ ਪੇਸ਼ ਆਉਣਾ ਹੈ, ਹਰ ਚੀਜ਼ ਨਾਲ ਨਾਲ ਸਾਡੇ ਜੁੜੇ ਰਹਿਣਾ ਹੈ। I cannot express my feelings ਕਿ ਮੈਂ ਇਹ ਖਾਸ ਕਰ ਇਸ ਫੋਟੋ ਨਾਲ ਦੀ ਵੇਖ ਵੇਖ ਕੇ it is it is so emotional for me to even then remember. ਲੇਕਿਨ ਦੂਜੀ ਗੱਲ ਇਹ ਕਿ ਮੈਂ ਸਮਝਦਾ ਕਿ ਸਰਦਾਰ ਸਰਬਜੀਤ ਸਿੰਘ ਬਖਸ਼ੀ is very lucky person ਕਿ ਅੱਜ ਅਸੀਂ ਸਾਰੇ ਬਹਿ ਕੇ ਇੱਥੇ ਉਹਨਾਂ ਦੇ ਪੂਰੇ ਹੋਣੇ ਤੋਂ ਬਾਅਦ ਵੀ ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ।
It is a very ideal situation. ਰੱਬ ਕਰੇ ਕਿ ਸਾਰਿਆਂ ਨੂੰ ਇਸ ਤਰ੍ਹਾਂ ਦਾ ਇਸ ਤਰ੍ਹਾਂ ਦੀ ਪਰਸਨੈਲਿਟੀ ਹੋਵੇ, ਉਹਨਾਂ ਨੂੰ ਚਾਹਣੇ ਵਾਲੇ, ਉਹਨਾਂ ਨੂੰ ਪਿਆਰ ਕਰਨ ਵਾਲੇ ਇਕੱਠੇ ਹੋਣ ਤੇ ਉਹਨਾਂ ਦੀਆਂ ਗੱਲਾਂ ਕਰਨ। ਇਹ ਮੈਂ ਸਮਝਦਾ ਕਿ ਵੈਰੀ ਲੱਕੀ ਸਿਚੁਏਸ਼ਨ। ਔਰ ਮੈਂ ਅਹ, ਜਿਸ ਤਰ੍ਹਾਂ ਅੱਗੇ ਗੱਲ ਕਰ ਰਿਹਾ ਸਾਂ ਕਿ I have a very very fundamental attachment, very basic, very fundamental attachment with the Guru Nanak Foundation Gurdwara Sahib. ਉਹਦੀ ਵਜ੍ਹਾ ਹੈ ਕਿ ਮੇਰੇ ਉੱਥੇ ਮਾਮੇ ਰੇਖੀ ਸਾਹਿਬ ਖਾਸ ਕਰ ਉਹਨਾਂ ਦੀਆਂ ਸਰਵਿਸਿਜ਼ ਸਨ ਉੱਥੇ। Then I feel like ਉੱਥੇ ਜਦੋਂ ਵੀ ਜਾਣਾ, I become very emotional, very very touchy. ਔਰ ਉਹ ਵੀ ਤੁਹਾਨੂੰ ਪਤਾ ਹੈ ਕਿ ਪਿਛਲੇ ਪਿਛਲੇ ਕੁਝ ਦਿਨਾਂ ਤੋਂ ਸਾਡੇ ਮੇਰੇ ਸਾਡੇ ਮਾਮੇ ਫੌਤ ਹੁੰਦੇ ਸਨ ਫਿਰ ਤੇ ਜਾ ਰਹੇ ਸਨ, ਪੂਰੇ ਹੋ ਸਨ, ਉਸ ਵਾਸਤੇ ਵੀ ਜਾਂਦੇ ਆਉਂਦੇ ਰਹੇ ਉੱਥੇ। ਤੇ ਲੇਕਿਨ ਇਹ ਕਿ thank you Jagmohan ਸਾਹਿਬ, ਤੁਸੀਂ ਅੱਜ ਟਾਈਮ ਵੀ ਦਿੱਤਾ, ਤੁਸੀਂ ਆਏ ਵੀ ਤੇ ਸਾਨੂੰ ਖਾਸ ਕਰ ਐਡੀ ਮਹਾਨ ਸ਼ਖਸੀਅਤ ਜਿਹੜੇ ਸਨ ਸਰਦਾਰ ਸਰਬਜੀਤ ਬਖਸ਼ੀ ਸਾਹਿਬ ਨੂੰ ਅੱਜ ਤੁਸੀਂ ਸਾਰਿਆਂ ਇੰਨਾ ਮਾਣ ਦਿੱਤਾ, ਪਿਆਰ ਦਿੱਤਾ। I'm so thankful to you, I'm so humble ਕਿ ਤੁਸੀਂ ਸਾਰੇ ਆਏ ਹੋ। ਚੜ੍ਹਦੀ ਕਲਾ ਚ ਰਹੋ, ਸੱਚੇ ਪਾਤਸ਼ਾਹ ਦੀਆਂ ਮਿਹਰਾਂ ਤੁਹਾਡੇ ਤੇ ਰਹਿਣ, ਬਖਸ਼ਿਸ਼ਾਂ ਰਹਿਣ। ਉਹਨਾਂ ਨੂੰ ਅਰਦਾਸਾਂ ਯਾਦ ਰੱਖਣਾ ਔਰ ਖਾਸ ਕਰ ਮੇਰੇ ਤੇ ਜੈਸੀ ਸਾਹਿਬ ਵਾਸਤੇ ਹਮੇਸ਼ਾ ਅਰਦਾਸਾਂ ਹਿੱਸਾ ਕਰਨਾ। ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਾਡਾ ਸਿੱਖਸ ਆਫ ਅਮਰੀਕਾ ਦੇ ਪਰਿਵਾਰ ਦਾ ਇੱਕ ਹਿੱਸਾ ਹੋਣ ਕਰਕੇ ਅਸੀਂ ਇਹ ਸਮਝਿਆ ਕਿ ਉਹਨਾਂ ਦੀ ਯਾਦ ਦੇ ਵਿੱਚ ਥੋੜ੍ਹੀ ਸ਼ਰਧਾਂਜਲੀ ਸਾਡੇ ਮੈਂਬਰ ਆਪਣੇ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਜ਼ਰੂਰ ਯਾਦ ਕਰਨ। ਉਹ ਸਿੱਖਸ ਆਫ ਅਮਰੀਕਾ ਦੇ ਨਾਲ ਲੰਬੇ ਸਿਰੇ ਤੋਂ ਜੁੜੇ ਹੋਏ ਸਨ ਔਰ ਉਹਨਾਂ ਨੂੰ ਯਾਦ ਕਰਦੇ ਹੋਇਆਂ ਇਹ ਲੱਗਦਾ ਹੈ ਕਿ ਹਰ ਸਾਲ ਜਿਹੜੇ ਵੀ ਸਾਡੀ ਪਰੇਡ ਹੁੰਦੀ ਸੀ ਇੰਡੀਪੈਂਡੈਂਸ ਡੇ ਦੀ, ਇਹ ਬਸ ਉਸੇ ਉਸ ਨੂੰ ਕਿਸ ਤਰ੍ਹਾਂ ਸਜਾਉਣਾ ਹੈ ਫਲੋਟ ਨੂੰ। ਔਰ ਦੋ ਦਿਨ ਪਹਿਲੇ ਉਹਨਾਂ ਦਾ ਫਲੋਟ ਇੱਥੇ ਵਾਸ਼ਿੰਗਟਨ ਜਾਂਦਾ ਸੀ ਤੇ ਉੱਥੇ ਜਾ ਕੇ ਬੈਠ ਕੇ ਉਸ ਨੂੰ ਸਹੀ ਤਰੀਕੇ ਨਾਲ ਕਿਸ ਤਰ੍ਹਾਂ ਉਸ ਨੂੰ ਸਜਾਉਣਾ ਹੈ, ਉਹ ਕਰਦੇ ਸਨ। ਬੜੇ devoted devoted devotion Sikhs of America ਦੇ ਨਾਲ। ਉਸ ਤੋਂ ਪਹਿਲਾਂ ਗੁਰੂ ਨਾਨਕ ਫਾਊਂਡੇਸ਼ਨ ਦੇ ਵਿੱਚ ਉਹ ਬੋਰਡ ਮੈਂਬਰ ਰਹੇ ਹੈ, ਮੇਰੇ ਖਿਆਲ ਹੈ ਵੀ ਪੱਚੀ ਸਾਲ ਹੀ ਰਹੇ ਹੋਣ। ਚੇਅਰਮੈਨ ਦੀ ਸੇਵਾ ਵੀ ਕੀਤੀ, ਟ੍ਰੈਜ਼ਰਰ ਦੀ ਸੇਵਾ ਵੀ ਕੀਤੀ ਔਰ ਜਿੱਥੇ ਜਿੱਥੇ ਵੀ ਉਹਨਾਂ ਨੂੰ ਉੱਥੇ ਜ਼ਰੂਰਤ ਪਈ ਗੁਰੂ ਨਾਨਕ ਫਾਊਂਡੇਸ਼ਨ ਦੇ ਵਿੱਚ ਇਹ ਪੂਰਾ ਦਿਲ ਲਗਾ ਕੇ ਉਹਨਾਂ ਨੇ। ਔਰ ਮੈਨੂੰ ਯਾਦ ਹੈ ਕਿ ਜਦੋਂ ਅਸੀਂ ਨਵੀਂ ਜ਼ਮੀਨ ਲਈ, ਉਸ ਵਕਤ ਵੀ ਅੱਗੇ ਹੋ ਕੇ ਉਹ ਆ ਕੇ ਉੱਥੇ ਪਹੁੰਚਦੇ ਸਨ। ਸੋ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ ਕਿਉਂਕਿ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਸਭ ਜਾਣਦੇ ਉਹਨਾਂ ਨੂੰ। ਸੋ ਇੱਥੇ ਮੇਰੀ ਤਰਫੋਂ ਬਹੁਤ ਬਹੁਤ ਸਭ ਨੂੰ ਸਭ ਦਾ ਮਿਹਰਬਾਨੀ ਸਾਰੇ ਆਉਣ ਦੀ।
ਜਿਸ ਤਰ੍ਹਾਂ ਤਾਰੜ ਸਾਹਿਬ ਤੇ ਸੋਨੀ ਸਾਹਿਬ ਨੇ ਦੱਸਿਆ, ਸਰਬਜੀਤ ਸਿੰਘ ਬਖਸ਼ੀ ਜੀ ਦੀਆਂ ਸ਼ਖਸ ਬੜੀ ਅੱਛੀ ਵੱਡੀ ਸ਼ਖਸੀਅਤ ਸੀ। ਇਹਨਾਂ ਸਾਡੇ ਸਿੱਖਸ ਆਫ ਅਮਰੀਕਾ ਦੇ ਡਾਇਰੈਕਟਰ ਬੜੇ ਲੰਬੇ ਕਾਫੀ ਦੇਰ ਤੋਂ ਸਾਡੇ ਨਾਲ ਸਨ ਤੇ ਜਿਸ ਤਰ੍ਹਾਂ ਇਹਨਾਂ ਨੇ ਸੇਵਾਵਾਂ ਕੀਤੀਆਂ ਜੀ ਐਨ ਐਫ ਏ ਗੁਰਦੁਆਰੇ ਤੇ ਬੜੀ ਅੱਛੀ ਪਰਸਨੈਲਿਟੀ ਸੀ। ਮੈਂ ਕਾਫੀ ਦੇਰ ਤੋਂ ਇਹਨਾਂ ਨੂੰ ਜਾਣਦਾ ਹਾਂ ਤੇ ਜਿਸ ਤਰ੍ਹਾਂ ਸਾਜਿਦ ਤਾਰੜ ਨੇ ਕਿਹਾ, ਇਹ ਸਾਡੀ ਸਿੱਖ ਕਮਿਊਨਿਟੀ ਲਈ ਵੀ ਇੱਕ ਪ੍ਰਾਊਡ ਸੀਗੇ ਵੀ ਇਸ ਤਰ੍ਹਾਂ ਦੀ ਸ਼ਖਸੀਅਤ ਹੋਣਾ। ਤੇ ਮੈਂ ਤਾਂ ਆਪਣੇ ਵੱਲੋਂ ਇਹਨਾਂ ਦੀ ਫੈਮਿਲੀ ਨੂੰ, ਇਹਨਾਂ ਦੇ ਜਾਂ ਸਾਰੇ ਯਾਰਾਂ ਦੋਸਤਾਂ ਨੂੰ ਆਪਣੀਆਂ ਕੰਡੋਲੈਂਸਸ ਦਿੰਦਾ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਇਸ ਰੂਹ ਨੂੰ ਸ਼ਾਂਤੀ ਦੇਵੇ ਤੇ ਆਪਣੇ ਚਰਨਾਂ ਵਿੱਚ ਸਥਾਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਵਰਕਿੰਗ ਡੇ ਦੇ ਹੁੰਦਿਆਂ ਆ ਵੀ ਆਪ ਜੀ ਨੇ ਇੱਥੇ ਪੁੱਜਣਾ ਕੀਤਾ ਹੈ। ਅਸੀਂ ਸਰਦਾਰ ਜਸਬੀਰ ਸਰਦਾਰ ਸਰਬਜੀਤ ਸਿੰਘ ਬਖਸ਼ੀ ਉਹਨਾਂ ਦੀ ਜਿਹੜੀ ਮਿੱਠੀ ਯਾਦ ਮਨਾ ਰਹੇ ਹੈਗੇ ਆ। ਵਿਚਾਰੇ ਸਭ ਤੋਂ ਪਹਿਲੇ ਜਦੋਂ ਮੈਂ ਅਮਰੀਕਾ ਆਇਆ ਸੀਗਾ, ਸਭ ਤੋਂ ਪਹਿਲੇ ਸ਼ਖਸ ਇੱਕ ਇਹੀ ਸਨ ਗੁਰਦੁਆਰਾ ਸਾਹਿਬ ਮਿਲੇ, ਜਿਨ੍ਹਾਂ ਨੇ ਸਾਰਾ ਮੇਰਾ ਤਾਰੁਫ਼ ਵੀ ਕਰਵਾਇਆ ਸੀਗਾ, ਭਾਈ ਸਾਹਿਬ ਨਾਲ ਮਿਲਵਾਇਆ, ਸਾਰਾ ਕੁਝ ਕੀਤਾ ਔਰ ਬੜੇ ਸੁਚੱਜੇ ਢੰਗ ਨਾਲ ਜੋ ਸੇਵਾ ਕਰਦੇ ਸਨ, ਸਾਨੂੰ ਵੀ ਨਾਲ ਲਾਈ ਰੱਖਦੇ ਸਨ। ਫਿਰ ਸਿੱਖਸ ਆਫ ਅਮਰੀਕਾ 'ਚ ਆ ਕੇ ਜਦੋਂ ਉਹਨਾਂ ਨੇ ਆਪਣੀ ਪਰੇਡ ਹੋਣੀ ਤੇ ਐਸਾ ਚਾਅ ਚੜ੍ਹਨਾ, ਗੁਜਰਾਤ ਇਹ ਕਰਦੇ ਆ, ਗੁਜਰਾਤ ਇਹ ਕਰਦੇ ਆ, ਉਹ ਆਪਣਾ ਟਰੂਪ ਜਿਹੜਾ ਬਣਨਾ ਤਿਆਰ ਟਰੈਕ ਹੋਣਾ, ਅਸੀਂ ਯਾਰ ਸਹੀ ਤਰ੍ਹਾਂ ਨਿਕਲ ਜਾਵਾਂਗੇ। ਸਾਰਿਆਂ ਨੂੰ ਮਤਲਬ ਕਿ ਇੰਨਾ ਇਨਕਰੇਜਮੈਂਟ ਕਰਨੀ ਤਾਂ ਕਿ ਈਵਨ ਕਿ ਉਹਨਾਂ ਦਾ ਆਪਣਾ ਸਾਲੇ ਦਾ ਮੁੰਡਾ ਉੱਥੇ ਆਇਆ ਸੀ ਕੈਨੇਡਾ ਤੋਂ, ਉਹਨੂੰ ਵੀ ਸੱਦ ਲਿਆ, ਆ ਜਾ ਯਾਰ ਜਲਦੀ ਜਲਦੀ ਚੱਲਦੇ ਆ। ਤੇ ਇਹੋ ਜਿਹੀ ਸ਼ਖਸੀਅਤਾਂ ਜਿਹੜੀਆਂ ਸਾਡੇ ਨਾਲ ਵਿਚਰਦੀਆਂ ਨੇ, ਉਹ ਸਾਨੂੰ ਵੀ ਕੋਈ ਨਾ ਕੋਈ ਸੁਨੇਹਾ ਦੇ ਕੇ ਜਾਂਦੀਆਂ ਨੇ ਕਿ ਕਿਸ ਤਰ੍ਹਾਂ ਅਸੀਂ ਵੀ ਕੌਮ ਦੀ, ਅਸੀਂ ਵੀ ਕਮਿਊਨਿਟੀ ਦੀ ਤੇ ਆਪਣੀ ਸਿੱਖਸ ਆਫ ਅਮਰੀਕਾ ਨਾਲ ਖਾਸ ਕਰ ਰਲ ਕੇ ਰੱਜ ਕੇ ਸੇਵਾ ਕਰ ਸਕੀਏ। ਮੈਂ ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਹਾਂ ਮਹਾਰਾਜ ਕਿ ਉਹਨਾਂ ਦੇ ਆਪਣੇ ਪਰਮਾਤਮਾ ਉਹਨਾਂ ਨੂੰ ਸ਼ਾਂਤੀ ਬਖਸ਼ੇ, ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਖਸ਼ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਂਗੇ ਤੇਰੇ। ਕਬੀਰ ਜੀ ਸਵੇਰੇ ਸਵੇਰੇ ਉੱਠ ਕੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚ ਜਾਂਦੇ ਸਨ। ਇੱਕ ਦਿਨ ਉਹਨਾਂ ਦੀ ਮਾਂ ਕਹਿੰਦੀ ਹੈ, ਪੁੱਤਰ, ਰੱਬ ਨਾ ਕਰੇ ਕਿਸੇ ਦਾ ਕੋਈ ਸਕਾ ਸੰਬੰਧੀ ਇਸ ਦੁਨੀਆ ਤੋਂ ਜਾਂਦਾ ਹੈ, ਉਹ ਜਾਂਦਾ ਹੈ ਸ਼ਮਸ਼ਾਨ ਘਾਟ, ਤੂੰ ਰੋਜ਼ ਤੁਰਿਆ ਫਿਰਦਾ ਹੈ। ਮਾਂ, ਉੱਥੇ ਲੋਕ ਮੋਹ ਮਾਇਆ ਦੇ ਨਾਲ ਹੀਰੇ ਜਵਾਹਰਾਤ ਛੱਡ ਜਾਂਦੇ ਨੇ, ਉਹਨਾਂ ਨੂੰ ਮੈਂ ਚੁਣਨ ਜਾਂਦਾ। ਕਹਿੰਦੇ ਨੇ ਜਿੰਨੇ ਵੀ ਵੱਡੇ ਲੋਕ ਹੋਏ ਨੇ, ਉਹਨਾਂ ਦੇ ਮਾਂ ਪਿਓ, ਉਹਨਾਂ ਦੇ ਸਕੇ ਸੰਬੰਧੀ, ਉਹਨਾਂ ਦੇ ਦੋਸਤ ਯਾਰ ਉਹਨਾਂ ਦੀ ਰਮਜ ਪਛਾਣ ਨਹੀਂ ਸਕੇ। ਇੱਕ ਦਿਨ ਮਾਂ ਸਵੇਰੇ ਸਵੇਰੇ ਉੱਥੇ ਪਹੁੰਚ ਜਾਂਦੀ ਹੈ। ਕਬੀਰ ਜੀ ਰਾਮ ਦੀ ਧੁਨੀ ਦੇ ਵਿੱਚ, ਵਾਹਿਗੁਰੂ ਦੀ ਧੁਨੀ 'ਚ ਬੈਠੇ ਨੇ।
ਮਾਂ ਹੱਥ ਮਾਰ ਕੇ ਕਹਿੰਦੀ ਹੈ, ਪੁੱਤਰ, ਤੂੰ ਤੇ ਕਹਿੰਦਾ ਸੀ ਹੀਰੇ ਜਵਾਹਰਾਤ ਨੇ, ਇੱਥੇ ਤੇ ਹੱਡੀਆਂ ਜਲ ਚੁੱਕੀਆਂ ਨੇ, ਸ- ਸਕੇ ਸੰਬੰਧੀ ਵੀ ਚਲੇ ਗਏ ਨੇ, ਤੂੰ ਕੀ ਕਰ ਰਿਹਾ? ਕਹਿੰਦੇ, ਮਾਂ, ਇਹ ਜਿਹੜੇ ਮੇਰੇ ਮੂੰਹੋਂ ਵਾਹਿਗੁਰੂ ਨਿਕਲ ਰਿਹਾ ਹੈ, ਇਹ ਮੇਰੇ ਨਾਲ ਰਾਮ ਰਾਮ ਨਿਕਲ ਰਿਹਾ ਹੈ, ਇਹ ਹੀਰੇ ਜਵਾਹਰਾਤ ਨੇ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੇ। ਸਾਡਾ ਸਾਨੂੰ ਸਭ ਨੂੰ ਪਤਾ ਸਾਡਾ ਹਾਲ ਹੀ ਹੋਣਾ ਹੈ। ਸਾਧ ਸੰਗਤ ਜੀ, ਅਸੀਂ ਸਾਡੀ ਜਿਹੜੀ ਜ਼ਿੰਦਗੀ, ਹੁਣ ਸਰਬਜੀਤ ਜੀ ਵਾਸਤੇ ਅਸੀਂ ਕੁਝ ਗੱਲ ਕਰਾਂਗੇ। ਉਸ ਤੋਂ ਪਹਿਲੇ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਿੱਖ ਸਿੱਖਣ ਕੀ ਲੱਗੇ ਹਾਂ ਇੱਥੇ। ਗੁਰੂ ਸਾਹਿਬ ਨੇ ਕਿਹਾ ਹੈ, ਮਰਨ ਲਿਖਾਏ ਮੰਡਲ ਮੇ ਆਏ। ਅਸੀਂ ਸਾਡੀ ਜਿਹੜੀ ਜ਼ਿੰਦਗੀ ਹੈ ਇੰਨੇ ਸਾਲਾਂ ਦੀ ਦੀ ਸਰਬਜੀਤ ਸਿੰਘ ਸੱਠ ਸਾਲ ਦੇ, ਸੱਤਰ ਸਾਲ ਦੇ ਸੀ, ਅਸੀਂ ਪੂਰੇ ਉਹਨੇ ਸਾਹ ਲਿਖਾ ਕੇ ਲਿਆਏ ਹਾਂ। ਮਰਨ ਲਿਖਾਏ ਮੰਡਲ ਮੇ ਆਏ। ਕਿੰਨੇ ਸਾਹ ਲੈ ਕੇ ਆਏ ਸੀ? How many breath we have, and each and every breath is very valuable. ਇਹ ਕਦ ਖਤਮ ਹੋਣੇ ਨੇ, ਕਿੱਥੇ ਖਤਮ ਹੋਣੇ ਨੇ, ਸਾਨੂੰ ਨਹੀਂ ਪਤਾ। ਸਰਬਜੀਤ ਸਿੰਘ ਜੀ ਇੰਡੀਆ ਤੋਂ ਆਏ, ਇੱਥੇ ਆਏ, ਅਮਰੀਕਾ ਵਿੱਚ, ਅਮਰੀਕਾ ਹੀ ਰਹੇ। ਜੇ ਜੇ ਅੰਤ ਆਇਆ ਤੇ ਪਹੁੰਚ ਗਏ ਇੰਡੀਆ ਵਾਪਸ, ਉੱਥੇ ਦੀ ਮਿੱਟੀ ਉੱਥੇ ਪਹੁੰਚ ਗਏ। ਮੈਨੂੰ ਯਾਦ ਹੈ, ਫੈਬਰੂਅਰੀ ਦੇ ਵਿੱਚ ਇਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਕਿਹਾ, ਕੀ ਕੀ ਗੱਲ ਹੈ, ਤਬੀਅਤ ਢਿੱਲੀ ਹੈ? ਕਹਿੰਦੇ, ਡਾਕਟਰਾਂ ਨੇ ਮੈਨੂੰ ਕਿਹਾ ਹੈ ਕਿ I had I have little cancer. ਮੈਂ ਕਿਹਾ, ਕੋਈ ਗੱਲ ਨਹੀਂ ਯਾਰ, ਕੈਂਸਰ ਦੇ ਬੜੇ ਇਲਾਜ ਨੇ, ਟ੍ਰੀਟਮੈਂਟ ਹੈਗੀਆਂ ਨੇ, ਬੜੀਆਂ ਨੇ। ਬਟ ਇਹ ਜਿਹੜੀ ਕੈਂਸਰ ਜਿਹੜੀ ਇਹਨਾਂ ਨੂੰ ਹੋਈ, ਪੈਂਕ੍ਰੀਆਟਿਕ ਕੈਂਸਰ ਸੀ, ਜਿਹੜੀ ਬੜੀ ਸਭ ਤੋਂ, it's a worst cancer. Sir, doctor ਸਾਹਿਬ, ਕਾਫੀ ਲੋਕ ਜਾਣਦੇ ਨੇ ਕੀ ਕੀ ਪ੍ਰੋਬਲਮ ਹੋਈਆਂ। ਮੈਂ ਸਾਹਾਂ ਦੀ ਗੱਲ ਕਰ ਰਿਹਾ ਸੀ ਕਿ ਸਾਹ ਜਿਹੜੇ ਨੇ, ਅਸੀਂ ਅਸੀਂ ਸਾਨੂੰ ਇੱਕ ਇੱਕ ਸਾਹ ਜਿਹੜਾ ਸੰਭਾਲ ਕੇ ਰੱਖਣਾ ਹੈ। ਜਨਰਲੀ ਲੋਕ ਕਹਿੰਦੇ ਨੇ ਕਿ ਜੀ ਹਰ ਚੀਜ਼ ਰੱਬ ਦੇ ਹੱਥ ਹੈਗੀ ਹੈ, ਤੁਸੀਂ ਚੰਗਾ ਕਰਮ ਕਰੋ, ਬੁਰਾ ਕਰਮ ਕਰੋ, ਸਭ ਰੱਬ ਦੇ ਹੱਥ ਹੈਗਾ। ਜੇ ਰੱਬ ਦੇ ਹੱਥ ਹੈਗਾ ਤੇ ਬਟ ਰੱਬ ਇਹ ਕਹਿੰਦਾ ਹੈ ਕਿ from birth to death there is a life span, and that span you have to choose. You to, you can be a very good person, you can be a very bad person, you can trouble people, you can help people. Sarabjit ਨੇ ਸਾਰੀ ਜ਼ਿੰਦਗੀ ਦੁਨੀਆ ਦੀ ਮਦਦ ਕੀਤੀ। ਸਰਬਜੀਤ ਨਾਲ ਮੇਰਾ ਤੇ ਭਰਾਵਾਂ ਵਾਲਾ ਤੋਂ ਵੱਡਾ ਰਿਸ਼ਤਾ ਸੀ। He was not only my brother, like a friend, he was like my mentor, my advisor. ਹਰ ਗੱਲ ਤੇ ਉਹਨਾਂ ਨੇ ਐਡਵਾਈਸ ਦੇਣੀ। ਅਸੀਂ ਇਕੱਠੇ ਟਰਸਟੀ ਰਹੇ G N F A ਵਿੱਚ, he was chairman. ਕਦੀ ਵੀ ਕੋਈ ਪ੍ਰੋਬਲਮ ਹੋਣੀ, ਸਭ ਤੋਂ ਪਹਿਲੇ ਅੱਗੇ ਉਹਨਾਂ ਨੇ ਆਉਣਾ।